ਆਪਾਂ ਇਸ ਵੇਲੇ ਬਿਲਕੁਲ ਅਜਨਾਲੇ ਸ਼ਹਿਰ ਦੇ ਵਿੱਚ ਹੀ, ਨਾਲ ਅਜਨਾਲੇ ਦੀ ਬੁੱਕਲ ਦੇ ਵਿੱਚ ਸੂਰੇਪੁਰ ਪਿੰਡ ਹੈ, ਉੱਥੇ ਖੜ੍ਹੇ ਹਾਂ ਸਰਦਾਰ ਦਿਲਬਾਗ ਸਿੰਘ ਜੀ ਦੇ ਘਰ। ਉਹਨਾਂ ਦਾ 23 ਸਾਲ ਦਾ ਬੇਟਾ America ਦੇ ਵਿੱਚ ਕੱਲ੍ਹ ਐਕਸੀਡੈਂਟ ਹੋ ਗਿਆ ਉਹਦਾ, 23 ਸਾਲ ਦਾ ਸੀਗਾ। ਉਹਦਾ ਜੇ ਉਹਨੂੰ America ਗਏ ਨੂੰ 13 ਮਹੀਨੇ ਸਾਰੇ ਹੋਏ ਸੀਗੇ, ਬੜੇ ਪੈਸੇ ਲਾ ਕੇ ਵਿਚਾਰੇ ਨੇ ਭੇਜਿਆ ਸੀਗਾ ਤੇ ਬਹੁਤ ਦੁਖਦਾਈ ਮਤਲਬ ਘਟਨਾ ਵਾਪਰੀ ਉੱਥੇ, ਉਹਦਾ ਐਕਸੀਡੈਂਟ ਹੋ ਗਿਆ ਰੋਡ ਦੇ ਉੱਤੇ। ਤੇ ਮੈਂ ਅਫਸੋਸ ਕਰਨ ਆਇਆ ਔਰ ਮੈਂ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਜਿੰਨੀ ਅਸੀਂ ਸਰਕਾਰ ਵੱਲੋਂ ਮਦਦ ਹੈ, ਜ਼ਿਆਦਾਤਰ ਕੀ ਹੁੰਦਾ ਕਿ ਡੈੱਡ ਬਾਡੀ ਲਿਆਉਣ ਵਾਸਤੇ ਥੋੜ੍ਹਾ ਉੱਥੇ ਕਾਨੂੰਨੀ ਪ੍ਰਕਿਰਿਆ, ਉਹਦੇ 'ਚ ਆਪਾਂ ਪੂਰੀ ਮਦਦ ਕਰਾਂਗੇ ਪਰਿਵਾਰ ਦੀ, ਵੱਧ ਤੋਂ ਵੱਧ ਮਦਦ ਕਰਕੇ ਜਿੰਨੀ ਵੀ ਜਲਦੀ ਹੋ ਸਕੇ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਮੰਗਾਵਾਂਗੇ ਆਪਾਂ। ਤੇ ਬਾਕੀ ਉਹਨਾਂ ਨੂੰ ਦੁੱਖ ਸਾਂਝਾ ਕਰਨਾ, ਇਹ ਮਾੜੀ ਗੱਲ ਹੋਈ ਹੈ ਇੱਦਾਂ ਪੰਜਾਬ ਦੇ ਜਵਾਨ ਪੁੱਤ ਬਾਹਰਲੇ ਦੇਸ਼ਾਂ ਜਦੋਂ ਇੱਦਾਂ ਡੈਥ ਹੋ ਜਾਂਦੀ ਹੈ ਤੇ ਬਹੁਤ ਔਖਾ ਹੋ ਜਾਂਦਾ। ਆਪਾਂ ਇਸ ਵੇਲੇ ਬਿਲਕੁਲ ਅਜਨਾਲੇ ਸ਼ਹਿਰ ਦੇ ਵਿੱਚ ਹੀ, ਨਾਲ ਅਜਨਾਲੇ ਦੀ ਬੁੱਕਲ ਦੇ ਵਿੱਚ ਸੂਰੇਪੁਰ ਪਿੰਡ ਹੈ, ਉੱਥੇ ਖੜ੍ਹੇ ਹਾਂ ਸਰਦਾਰ ਦਿਲਬਾਗ ਸਿੰਘ ਜੀ ਦੇ ਘਰ। ਉਹਨਾਂ ਦਾ 23 ਸਾਲ ਦਾ ਬੇਟਾ America ਦੇ ਵਿੱਚ ਕੱਲ੍ਹ ਐਕਸੀਡੈਂਟ ਹੋ ਗਿਆ ਉਹਦਾ, 23 ਸਾਲ ਦਾ ਸੀਗਾ। ਉਹਦਾ ਜੇ ਉਹਨੂੰ America ਗਏ ਨੂੰ 13 ਮਹੀਨੇ ਸਾਰੇ ਹੋਏ ਸੀਗੇ, ਬੜੇ ਪੈਸੇ ਲਾ ਕੇ ਵਿਚਾਰੇ ਨੇ ਭੇਜਿਆ ਸੀਗਾ ਤੇ ਬਹੁਤ ਦੁਖਦਾਈ ਮਤਲਬ ਘਟਨਾ ਵਾਪਰੀ ਉੱਥੇ, ਉਹਦਾ ਐਕਸੀਡੈਂਟ ਹੋ ਗਿਆ ਰੋਡ ਦੇ ਉੱਤੇ। ਤੇ ਮੈਂ ਅਫਸੋਸ ਕਰਨ ਆਇਆ ਔਰ ਮੈਂ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਜਿੰਨੀ ਅਸੀਂ ਸਰਕਾਰ ਵੱਲੋਂ ਮਦਦ ਹੈ, ਜ਼ਿਆਦਾਤਰ ਕੀ ਹੁੰਦਾ ਕਿ ਡੈੱਡ ਬਾਡੀ ਲਿਆਉਣ ਵਾਸਤੇ ਥੋੜ੍ਹਾ ਉੱਥੇ ਕਾਨੂੰਨੀ ਪ੍ਰਕਿਰਿਆ, ਉਹਦੇ 'ਚ ਆਪਾਂ ਪੂਰੀ ਮਦਦ ਕਰਾਂਗੇ ਪਰਿਵਾਰ ਦੀ, ਵੱਧ ਤੋਂ ਵੱਧ ਮਦਦ ਕਰਕੇ ਜਿੰਨੀ ਵੀ ਜਲਦੀ ਹੋ ਸਕੇ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਮੰਗਾਵਾਂਗੇ ਆਪਾਂ। ਤੇ ਬਾਕੀ ਉਹਨਾਂ ਨੂੰ ਦੁੱਖ ਸਾਂਝਾ ਕਰਨਾ, ਇਹ ਮਾੜੀ ਗੱਲ ਹੋਈ ਹੈ ਇੱਦਾਂ ਪੰਜਾਬ ਦੇ ਜਵਾਨ ਪੁੱਤ ਬਾਹਰਲੇ ਦੇਸ਼ਾਂ ਜਦੋਂ ਇੱਦਾਂ ਡੈਥ ਹੋ ਜਾਂਦੀ ਹੈ ਤੇ ਬਹੁਤ ਔਖਾ ਹੋ ਜਾਂਦਾ।